ਸੱਚੀ ਹੈ, ਪਰ ਮੀਂਹ ਨੇ ਮੈਨੂੰ ਰੋਕ ਲਿਆ, ਕਿਉਂਕਿ ਉਹ ਬੰਦੇ ਦੇ ਮੈਨੂੰ ਫੋਨ ਆਏ ਦੋ, ਫਿਰ ਕੱਲ੍ਹ ਵੀ ਭੋਗ ਤੇ ਵੀ ਉਹਨੇ ਕਿਹਾ, ਕਹਿੰਦਾ ਯਾਰ ਜ਼ਰੂਰ ਆਉਣਾ। ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਜਦੋਂ ਬੰਦਾ ਇੰਨੀ ਸ਼ਿੱਦਤ ਨਾਲ, ਇੰਨੇ ਪਿਆਰ ਨਾਲ ਕੋਈ ਪੁਕਾਰਦਾ ਹੈ ਨਾ, ਤੇ ਉੱਥੇ ਜਾਣਾ ਵੀ ਜ਼ਰੂਰ ਚਾਹੀਦਾ। ਤੇ ਚਲੋ, ਇੱਥੋਂ ਦੇ ਵੀ ਬਿਸਕੁਟ ਲਿਖੇ ਸੀਗੇ। ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਹੋ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ। ਅੱਖਾਂ ਮੀਚ ਸੁੱਟੀ ਜਾਨਾਂ ਕਿਉਂ ਆਫਤਾਂ ਦੇ ਟੋਕਰੇ, ਅੱਖਾਂ ਮੀਚ ਸੁੱਟੀ ਜਾਨਾਂ ਕਿਉਂ ਆਫਤਾਂ ਦੇ ਟੋਕਰੇ, ਮਾਵਾਂ ਪੁੱਤਾਂ ਨਾਲ ਵੇਖ ਰੋਈ ਜਾਂਦੇ ਪੋਤਰੇ, ਮਾਵਾਂ ਪੁੱਤਾਂ ਨਾਲ ਵੇਖ ਰੋਈ ਜਾਂਦੇ ਪੋਤਰੇ। ਚਿੜੀਆਂ ਨੂੰ ਬਾਜਾਂ, ਚਿੜੀਆਂ ਨੂੰ ਬਾਜਾਂ, ਚਿੜੀਆਂ ਨੂੰ ਬਾਜਾਂ ਦੇ ਕੋਈ ਪੱਲੇ ਨਹੀਂ ਪਾਉਂਦਾ। ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ। ਤੇਰੇ ਪਾਣੀਆਂ ਤੋਂ ਮਹਿੰਗੇ ਅੱਥਰੂ ਜਹਾਨ ਦੇ, ਤੇਰੇ ਪਾਣੀਆਂ ਤੋਂ ਮਹਿੰਗੇ ਅੱਥਰੂ ਜਹਾਨ ਦੇ, ਕਰਦੇ ਨਾ ਜੀਭਾਂ ਬੰਦ ਕਿਸੇ ਗੁਣਗਾਨ ਦੇ। ਤੇਰੇ ਪਾਣੀਆਂ ਤੋਂ ਮਹਿੰਗੇ ਅੱਥਰੂ ਜਹਾਨ ਦੇ, ਕਰਦੇ ਨਾ ਬੰਦ ਜੀਭਾਂ ਕਿਸੇ ਗੁਣਗਾਨ ਦੇ। ਬਸ ਕਰ ਬਹੁਤ ਹੋਇਆ, ਬਸ ਕਰ ਬਹੁਤ ਹੋਇਆ ਤੇਰੇ ਮਨ ਭਾਉਂਦਾ। ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ। ਪਾਪ ਤੇ ਗੁਨਾਹ ਵੀ ਖੜੇ, ਹਾਂ, ਪਾਪ ਤੇ ਗੁਨਾਹ ਵੀ ਅੱਜ ਖੜੇ ਹੱਥ ਜੋੜ ਕੇ, ਪਾਪ ਤੇ ਗੁਨਾਹ ਵੀ ਅੱਜ ਖੜੇ ਹੱਥ ਜੋੜ ਕੇ, ਫੇਰ ਵੀ ਕਰੋਪੀ ਵਾਲੇ, ਪਾਪ ਤੇ ਗੁਨਾਹ ਵੀ ਅੱਜ ਹੱਥ ਜੋੜੀ ਖੜੇ ਨੇ, ਪਾਪ ਤੇ ਗੁਨਾਹ ਵੀ ਅੱਜ ਹੱਥ ਜੋੜੀ ਖੜੇ ਨੇ, ਫੇਰ ਵੀ ਕਰੋਪੀ ਵਾਲੇ ਕਿਉਂ ਪਾਣੀ ਐਨੇ ਚੜੇ, ਫੇਰ ਵੀ ਕਰੋਪੀ ਵਾਲੇ ਕਿਉਂ ਪਾਣੀ ਐਨੇ ਚੜੇ। ਵੇਖਿਆ ਨੀ ਕਦੇ ਕੋਈ, ਵੇਖਿਆ ਨੀ ਕਦੇ ਕੋਈ ਐਨੀ ਈਨ ਮਨਾਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ। ਵੇਖਿਆ ਤੇ ਆਉਣਾ ਮੈਂ ਤਾਂ, ਵੇਖਿਆ ਤੇ ਆਉਣਾ ਮੈਂ ਤਾਂ, ਥੱਕਿਆ ਤੇ ਆਉਣਾ ਅੱਜ ਕੀਤੀਆਂ ਨੂੰ ਪਾਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ, ਤਰਸ ਕਿਉਂ ਨਹੀਂ ਆਉਂਦਾ, ਓਏ ਰੱਬਾ ਤੈਨੂੰ ਤਰਸ ਕਿਉਂ ਨਹੀਂ ਆਉਂਦਾ।
ਵਾਹ, ਬਹੁਤ ਅੱਛਾ।
ਮਿਹਰਬਾਨੀ।
ਉਹਨਾਂ ਦੀ ਆਵਾਜ਼ ਬੁਲੰਦ ਹੁੰਦੀ ਹੈ, ਨਵਾਂ ਗੀਤ ਨਵਾਂ ਵਿਸ਼ਾ ਲੈ ਕੇ ਸਾਡੇ 'ਚ ਹਾਜ਼ਰ ਹੁੰਦੇ ਨੇ, ਬਹੁਤ ਚੰਗਾ ਲੱਗਦਾ। ਤੇ ਅੱਜ ਸ਼ਾਇਦ ਤੁਹਾਨੂੰ ਦੱਸਿਆ ਵੀ ਹੋਇਆ ਸੀਗਾ ਕਿ ਅਸੀਂ ਲਿਮਟਿਡ ਬੰਦੇ ਬੁਲਾਏ ਹੈ, 20-22 ਬੰਦਿਆਂ ਨੂੰ ਕਿਹਾ ਸੀਗਾ ਤੇ ਉਨੇ ਕੁ ਬੰਦੇ ਆਏ ਹੈ। ਤੇ ਆਪਾਂ ਸਾਰਿਆਂ ਦਾ ਸੁਣ ਕੇ ਜਾਣਾ, ਕਾਹਲੀ ਕੋਈ ਨਹੀਂ ਹੈ, ਸਭ ਨੂੰ ਟਾਈਮ ਮਿਲਣਾ ਹੈ। ਕਿੰਨੇ ਕੁ ਹੈ, 2-2 4-4 ਮਿੰਟ ਲੱਗਣੇ ਹੈ। ਤੇ ਇਹ ਨਹੀਂ ਹੈ ਕਿ ਮੇਰੀ ਪਹਿਲਾਂ ਲੱਗ ਜਾਵੇ ਜਾਂ ਬਾਅਦ 'ਚ ਮੇਰੀ ਵਾਰੀ ਕਿਉਂ ਲਾਈ ਹੈ ਜਾਂ ਮੈਨੂੰ ਇੰਨਾ ਲੇਟ ਕਿਉਂ ਕਰਤਾ। ਤੇ ਸਭ ਦੀ ਵਾਰੀ ਵਾਰੀ ਆਪਾਂ ਲਾਈ ਜਾਣੇ ਆ। ਤੇ ਆਓ ਜੀ ਮਨਜੀਤ ਕੌਰ ਮੋਹਾਲੀ ਜੀ, ਤੇ ਉਸ ਤੋਂ ਬਾਅਦ ਤਰਸੇਮ।
ਬਹੁਤ ਹੀ ਧਾਰਮਿਕ ਮੰਡਲ ਸਾਥੀਓ, ਕਵਿਤਾ ਮੈਂ ਉਸੇ ਤਰੀਕੇ ਦੀ ਸੁਣਾਉਣੀ ਸੀ, ਪਰ ਥੋੜੀ ਲੰਬੀ ਹੈ, ਪਰ ਮੈਂ ਹੁਣ ਛੋਟੀ ਕਵਿਤਾ ਫਰੀਦਕੋਟ ਸੁਣਾ ਰਹੀ ਹਾਂ। ਕਵਿਤਾ ਹੈ ਚੜ੍ਹਦੀ ਕਲਾ। ਪੀ ਲਵੀਂ ਚਾਨਣ ਦੇ ਦੋ ਘੁੱਟ ਸੂਰਜ ਦੇ ਖੜੇ ਖੜੇ, ਪੀ ਲਵੀਂ ਚਾਨਣ ਦੇ ਦੋ ਘੁੱਟ ਸੂਰਜ ਦੇ ਖੜੇ ਖੜੇ, ਤੁਰਦਿਆਂ ਤੁਰਦਿਆਂ ਆਉਣਗੇ ਹਨੇਰਿਆਂ ਦੇ ਬੰਦ ਬੜੇ। ਥੱਕ ਗਿਆ ਤਾਂ ਡਿੱਗੀ ਨਾ, ਥੱਕ ਗਿਆ ਤਾਂ ਡਿੱਗੀ ਨਾ, ਸਾਹ ਲੈ ਕੇ ਚੱਲਦਾ ਰਹੀਂ, ਮੁੜ ਕੇ ਸੂਰਜ ਆਉਣ ਤੱਕ ਦੀਵਾ ਬਣ ਕੇ ਬਲਦਾ ਰਹੀਂ। ਤੁਰਦਾ ਤੁਰਦਾ ਵੰਡਦਾ ਜਾਵੀਂ, ਸਰੋਤ ਕਦੇ ਸੁੱਕਦੇ ਨਹੀਂ। ਤੁਰਦਾ ਤੁਰਦਾ ਵੰਡਦਾ ਜਾਵੀਂ, ਸਰੋਤ ਕਦੇ ਸੁੱਕਦੇ ਨਹੀਂ। ਜੁਗਨੂਆਂ ਦੇ ਚੁੰਬਾਂ ਚੋਂ ਚਾਨਣ ਕਦੇ ਮੁੱਕਦੇ ਨਹੀਂ। ਜੰਗਲ ਪਰਬਤ ਨਹੀਂ ਰੋਕਦੇ, ਆਪੇ ਰਾਹ ਬਣਾਉਂਦਾ ਰਹੀਂ। ਜੰਗਲ ਪਰਬਤ ਨਹੀਂ ਰੋਕਦੇ, ਆਪੇ ਰਾਹ ਬਣਾਉਂਦਾ ਰਹੀਂ। ਕੰਡੇ ਕੰਕਰ ਕਿਰਚਾਂ ਮਿੱਧ ਕੇ ਚੜ੍ਹਦੀ ਕਲਾ ਨੂੰ ਗਾਉਂਦਾ ਰਹੀਂ। ਮਨ ਚਾਹੀ ਜੇ ਮੰਜ਼ਿਲ ਪਾਉਣੀ, ਚੱਲਦਾ ਚੱਲਦਾ ਅੱਕੀ ਨਾ, ਅੱਗੇ ਹੈ ਪੂਰਬ ਦੀ ਲਾਲੀ, ਪਿੱਛੇ ਮੁੜ ਕੇ ਤੱਕੀ ਨਾ। ਤਿਲਕਣ ਬਾਜੀ ਬੜਾ ਨਚਾਊ, ਧਰਤੀ ਤੇ ਪੱਬ ਗੱਡਦਾ ਰਹੀਂ। ਤਿਲਕਣ ਬਾਜੀ ਬੜਾ ਨਚਾਊ, ਧਰਤੀ ਤੇ ਪੱਬ ਗੱਡਦਾ ਰਹੀਂ। ਹਰ ਮੌਸਮ ਦੀਆਂ ਹੁੱਜਾਂ ਝੱਲੀ, ਨਵੀਂ ਕਰੂੰਬਲ ਕੱਢਦਾ ਰਹੀਂ। ਮਿੱਥੇ ਨਿਸ਼ਾਨੇ ਉੱਤੇ ਪੁੱਜ ਕੇ ਗੰਧਲੀਆਂ ਰੂਹਾਂ ਧੋਂਦਾ ਰਹੀਂ। ਮਨਜੀਤ ਵਤਨ ਦੇ ਬਿਖਰੇ ਮਣਕੇ ਮਾਲਾ ਵਿੱਚ ਪਰੋਂਦਾ ਰਹੀਂ। ਮਨਜੀਤ ਵਤਨ ਦੇ ਬਿਖਰੇ ਮਣਕੇ ਮਾਲਾ ਵਿੱਚ ਪਰੋਂਦਾ ਰਹੀਂ।
ਵਾਹ, ਬਹੁਤ ਅੱਛਾ, ਬਹੁਤ ਖੂਬ।
ਬਹੁਤ ਵਧੀਆ ਜੀ। ਚੜ੍ਹਦੀ ਕਲਾ ਦੇ ਵਿੱਚ ਜਿਵੇਂ ਕਹਿੰਦੇ ਆ, ਪਰਿਵਾਰ ਨੇ ਰਲ ਮਿਲ ਕੇ ਸਿਰੇ ਚੜ੍ਹਾਈ ਹੈ ਇਹ। ਤੇ ਜੇ ਨਾਲ ਦਾ ਸਹਾਇਤਾ ਨਾ ਕਰੇ ਤਾਂ ਦੂਜਾ ਪਿੱਛੇ ਰਹਿ ਜਾਂਦਾ। ਸੋ ਚੰਗਾ ਲੱਗਿਆ ਕਿ ਇਹਨਾਂ ਦੇ ਘਰ ਵਾਲੇ ਜੋਗਿੰਦਰ ਸਿੰਘ ਜੱਗਾ ਜੀ ਨੇ ਪੂਰੀ ਮਦਦ ਕਰੀ ਹੈ। ਭਾਵੇਂ ਕਿ ਦੇਖਦੇ ਹੋਰ ਪਾਸੇ ਰਹੇ, ਮਾਈਕ ਹੋਰ ਪਾਸੇ ਜਾਂਦਾ ਰਿਹਾ, ਪਰ ਫੜ ਕੇ ਜ਼ਰੂਰ ਬੜੀ ਤੇ ਫੜੀ ਜ਼ਰੂਰ।